ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Punjab ਯੂਨੀਵਰਸਿਟੀ ਬਚਾਊ ਮੋਰਚਾ ਪੂਰੀ ਚੜ੍ਹਦੀ ਕਲਾ 'ਚ ਆ। ਸਾਰਿਆਂ ਨੂੰ ਸੰਦੇਸ਼ ਵੀ ਦੇ ਦਿੰਦੇ ਆ ਕਿ ਮੋਰਚਾ ਜਾਰੀ ਆ। ਇੱਕ ਕੱਲ ਵੀਹ ਤਰੀਕ ਦੀ ਮੀਟਿੰਗ ਦੀ ਕਾਲ ਦਿੱਤੀ ਆ, ਸਾਰੇ ਜਥੇਬੰਦੀਆਂ ਨੂੰ ਦਿੱਤੀ ਆ, ਕਿਸਾਨ ਜਥੇਬੰਦੀਆਂ ਨੂੰ ਵੀ, ਅਧਿਆਪਕ ਜਥੇਬੰਦੀਆਂ ਨੂੰ ਵੀ, ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ। ਬੇਨਤੀ ਇਹ ਆ ਕਿ ਸਾਰੇ ਜਾਣੇ ਆਪਣਾ ਇੱਕ ਇੱਕ ਜਾਂ ਦੋ ਦੋ ਨੁਮਾਇੰਦੇ ਭੇਜਣ, ਕਿ ਮਤਲਬ ਕਿ ਕੱਲੀ ਮੀਟਿੰਗ ਦੀ ਕਾਲ ਹੈ, ਕੋਈ ਇਹੋ ਜਿਹੀ ਕਾਲ ਨਹੀਂ ਹੈਗੀ ਕਿ ਆਪਾਂ ਇੱਥੇ ਜਾ ਇਕੱਠ ਕਰਨਾ ਵਾ ਜਾਂ ਕੀ ਕਰਨਾ ਵਾ। ਇਹ ਕੱਲੀ ਜਿਹੜੀ ਕਾਲ ਦਿੱਤੀ ਹੈ ਕੱਲ ਦੀ ਵੀਹ ਤਰੀਕ ਦੀ ਇੱਕ ਵਜੇ ਕਮੇਟੀ ਰੂਮ ਚ, ਸੈਂਟਰ ਵਾਲੇ ਸਟੂਡੈਂਟ ਕੌਂਸਲ ਵਾਲੇ ਚ, ਉੱਥੇ ਮੀਟਿੰਗ ਹੋਏਗੀ। ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਵੀ ਇੱਕ ਇੱਕ ਜਾਂ ਦੋ ਦੋ ਨੁਮਾਇੰਦੇ ਆਪਣੇ ਭੇਜਣ, ਜਿਹੜੀ ਕਿ ਇੱਥੇ ਗੱਲ ਰੱਖ ਸਕਣ। ਜੋ ਵੀ ਅਗਲੇ ਵਿਚਾਰ ਹੋਣਗੇ, ਉਹ ਕੱਲ ਦੀ ਮੀਟਿੰਗ 'ਚ ਕਰਾਂਗੇ ਕਿ ਗਾਂਹ ਆਪਾਂ ਕੀ ਕਰਨਾ ਵਾ। ਸਾਨੂੰ ਯੂਨੀਵਰਸਿਟੀ ਨੇ ਪੱਚੀ ਤਰੀਕ ਤੱਕ ਦਾ ਭਰੋਸਾ ਦਿੱਤਾ ਸੀਗਾ ਕਿ ਪੱਚੀ ਤਰੀਕ ਤੱਕ ਜਿਹੜੀ ਸੈਨੇਟ ਦੀ ਇਲੈਕਸ਼ਨ ਦੀ ਡੇਟ ਆ, ਉਹ ਆ ਜਾਊਗੀ। ਅਸੀਂ ਪੱਚੀ ਤਰੀਕ ਤੱਕ ਕੁਛ ਨਹੀਂ ਕੀਤਾ। ਅਠਾਰਾਂ, ਉੱਨੀ ਤੇ ਵੀਹ ਦੇ ਪੇਪਰ ਜਿਹੜੇ ਉਹ ਪੋਸਟਪੋਨ ਹੋ ਗਏ ਸੀਗੇ। ਉਸ ਤੋਂ ਬਾਅਦ ਜਿਹੜੇ ਪੇਪਰ ਉਹ ਉਦਾਂ ਹੀ ਜਾਰੀ ਆ। ਬਾਕੀ ਕੱਲ ਦੀ ਮੀਟਿੰਗ 'ਚ ਜੋ ਵੀ ਡਿਸਕਸ਼ਨ ਹੋਊਗੀ, ਜੋ ਵੀ ਡਿਸੀਜਨ ਲਏ ਜਾਣਗੇ, ਉਹ ਤੁਹਾਨੂੰ ਦੱਸਾਂਗੇ। ਭਾਵੇਂ ਉਹਦੇ ਵਿੱਚ ਇੱਕ ਦਿਨ ਯੂਨੀਵਰਸਿਟੀ ਬੰਦ ਕਰੀਏ ਜਾਂ BJP ਦਾ ਦਫ਼ਤਰ ਘੇਰੀਏ, ਇਹੋ ਜਿਹੇ ਜਿੰਨੇ ਵੀ ਵਿਚਾਰ ਆਪਾਂ ਸਾਰੇ ਕੱਲ ਮੀਟਿੰਗ 'ਚ ਕਰਾਂਗੇ। ਸਾਰਿਆਂ ਨੂੰ ਮੈਂ ਚੈਨਲ ਦੇ ਮਾਧਿਅਮ ਰਾਹੀਂ ਆਂਦਾ ਵਾਂ, ਕੈਮਰੇ ਦੇ ਮਾਧਿਅਮ ਰਾਹੀਂ, ਕਿ ਕੱਲ ਸਾਰੇ ਜਣੇ ਪਹੁੰਚਣ ਤੇ ਮੀਟਿੰਗ ਦਾ ਹਿੱਸਾ ਬਣਨ। ਤੇ ਇਹ ਜ਼ਰੂਰੀ ਇੱਕ ਬੇਨਤੀ ਹੈ ਕਿ ਨੁਮਾਇੰਦੇ ਇੱਕ ਇੱਕ ਦੋ ਦੋ ਹੀ ਆਉਣ, ਕਿਉਂਕਿ ਮੀਟਿੰਗ ਜਿਹੜੀ ਉਹ ਇੱਕ ਇੱਕ ਦੋ ਦੋ ਨਾਲ ਹੀ ਮਤਲਬ ਕਿ ਵਧੀਆ ਆਪਾਂ ਵਿਚਾਰ ਰੱਖ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਜੀ। ਕੱਲ ਵੀਹ ਤਰੀਕ ਇੱਕ ਵਜੇ ਕਮੇਟੀ ਰੂਮ 'ਚ। ਧੰਨਵਾਦ ਜੀ। ਖਾਲਸਾ ਵਾਹਿਗੁਰੂ ਜੀ।